ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, Dhan Dhan Baba Deep Singh Ji. ਗੁਰੂ ਪਿਆਰਿਓ, ਤੁਸੀਂ ਦੇਖ ਰਹੇ ਹੋ Dhan Dhan Baba Deep Singh Ji ਚੈਨਲ। ਖਾਲਸਾ ਜੀ, ਅੱਜ ਇੱਕ ਵਿਸ਼ੇ ਤੇ ਗੱਲ ਕਰਨੀ ਹੈ ਆਪਾਂ ਕਿ ਅਕਸਰ ਜਦੋਂ ਕਿਤੇ ਲੰਘਦੇ ਹਾਂ, ਕਿਤੇ ਧਾਰਮਿਕ ਸਥਾਨ ਦੇ ਨੇੜੋਂ ਦੀ ਜਾਂ ਕਿਸੇ ਦਰਖਤ ਦੇ ਕੋਲ ਦੀ, ਉੱਥੇ ਆਪਾਂ ਦੇਖਦੇ ਹਾਂ ਕਿ ਭਾਂਤ ਭਾਂਤ ਦਾ ਅਨਾਜ ਖਿਲਾਰਿਆ ਹੁੰਦਾ ਹੈ ਕੀੜੀਆਂ ਦੇ ਲਈ। ਜਿੱਥੇ ਵੀ ਕਿਤੇ ਹੋਰ ਵੀ ਥਾਂ ਹੋ ਸਕਦੀ ਹੈ ਜਾਂ ਫਿਰ ਕਿਸੇ ਦੇ ਖੇਤ ਜਾਂ ਕਿਸੇ ਦੇ ਘਰ ਦੇ ਵਿੱਚ ਜਿੱਥੇ ਕੀੜੀਆਂ ਦੇ ਭੌਣ ਅਕਸਰ ਦੇਖੇ ਜਾਂਦੇ ਨੇ, ਉੱਥੇ ਰਾਹੀ ਲੰਘਣ ਵਾਲੇ ਨੇੜੇ ਤੇੜੇ ਦੇ ਵਾਸੀ ਕੀ ਕਰਦੇ ਨੇ ਕਿ ਕਈ ਤਰੀਕੇ ਦੇ ਅਨਾਜ ਲਿਆ ਕੇ ਉੱਥੇ ਪਾ ਦਿੰਦੇ ਨੇ। ਹੁਣ ਆਪਾਂ ਇਸ ਵਿਸ਼ੇ ਤੇ ਗੱਲ ਕਰਨੀ ਹੈ ਕਿ ਇਹ ਕਰਨਾ ਠੀਕ ਹੈ ਜਾਂ ਨਹੀਂ। ਆਪਾਂ ਇਸ ਗੱਲ ਵਿੱਚ ਤਾਂ ਬਿਲਕੁਲ ਨਹੀਂ ਪੈਂਦੇ ਕਿ ਤੁਹਾਨੂੰ ਕਿਸ ਨੇ ਦੱਸਿਆ ਹੈ ਕਿ ਇਹ ਵਹਿਮ ਭਰਮ ਹੈ, ਕਿ ਇਹ ਚੰਗਾ ਹੈ ਜਾਂ ਮਾੜਾ ਹੈ, ਸ਼ੁਭ ਹੈ ਜਾਂ ਅਸ਼ੁਭ ਹੈ। ਆਪਾਂ ਇਸ ਵਿਚਾਰ ਵਟਾਂਦਰੇ ਦੇ ਵਿੱਚ ਤੇ ਇਸ ਵਾਦ ਵਿਵਾਦ ਵਿੱਚ ਬਿਲਕੁਲ ਨਹੀਂ ਪੈਂਦੇ। ਪਰ ਮੈਂ ਪਿਛਲੇ ਦੋ ਤਿੰਨ ਦਿਨਾਂ ਵਿੱਚ ਮੈਂ ਕਈ ਅਜਿਹੀਆਂ ਥਾਵਾਂ ਤੋਂ ਨਿਕਲੀ ਹਾਂ ਜਿੱਥੇ ਮੈਨੂੰ ਦੇਖ ਕੇ ਗੱਲ ਚੰਗੀ ਨਹੀਂ ਲੱਗੀ ਕਿ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸਾਂਗੀ ਕਿ ਚਾਹੇ ਕਿਸੇ ਪੰਡਤ ਨੇ ਦੱਸਿਆ ਹੋਵੇ, ਚਾਹੇ ਕਿਸੇ ਸੰਤ ਨੇ ਦੱਸਿਆ ਹੋਵੇ, ਤੁਹਾਨੂੰ ਕਿਸੇ ਨੇ ਵੀ ਦੱਸਿਆ ਹੋਵੇ ਕਿ ਸਤਨਾਜਾ ਪਾਓ, ਪੰਜ ਤਰ੍ਹਾਂ ਦਾ ਅਨਾਜ ਪਾਓ ਕੀੜੀਆਂ ਨੂੰ, ਕੀੜਿਆਂ ਦੀ ਭੌਣ ਤੇ, ਤਾਂ ਤੁਸੀਂ ਉਦੋਂ ਇੱਕ ਚੀਜ਼ ਜ਼ਰੂਰ ਧਿਆਨ ਦੇਣਾ। ਮੈਂ ਇਹ ਨਹੀਂ ਕਹਿੰਦੀ ਕਿ ਤੁਹਾਨੂੰ ਕੋਈ ਵਹਿਮ ਭਰਮ ਵਿੱਚ ਪਾ ਰਿਹਾ ਹੈ, ਕੋਈ ਰਿਸ਼ੀ ਪੰਡਤ ਤੁਹਾਨੂੰ ਗਲਤ ਦੱਸੇਗਾ, ਤੁਹਾਨੂੰ ਉਸ 'ਤੇ ਕਈ ਹੋਰ ਵੀ ਵਾਅਦੇ ਕੀਤੇ ਹੋਣਗੇ ਕਿ ਚੰਗੇ ਟਾਈਮ ਦੀ ਸ਼ੁਰੂਆਤ ਹੋਏਗੀ, ਅਸ਼ੁਭ ਸਮਾਂ ਤੁਹਾਡੇ ਤੋਂ ਨਿਕਲ ਗਿਆ ਜਾਵੇਗਾ, ਹੋ ਸਕਦਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਕਹੀਆਂ ਹੋਣ। ਪਰ ਹੁਣ ਤੁਸੀਂ ਇੱਕ ਗੱਲ ਧਿਆਨ ਨਾਲ ਜ਼ਰੂਰ ਰੱਖਣਾ, ਤੁਸੀਂ ਜਗ੍ਹਾ ਦੀ ਚੋਣ ਦੇਖ ਕੇ ਕਰ ਸਕਦੇ ਹੋ। ਮੈਂ ਤੁਹਾਨੂੰ ਇਸ ਕਰਕੇ ਕਹਿ ਰਹੀ ਹਾਂ ਕਿ ਮੈਂ ਦੋ ਤਿੰਨ ਥਾਵਾਂ 'ਤੇ ਐਸੀਆਂ ਜਗ੍ਹਾ 'ਤੇ ਮੈਂ ਅਨਾਜ ਡਿੱਗਿਆ ਦੇਖਿਆ, ਉੱਥੇ ਬੇਦਗੀ ਹੋ ਰਹੀ ਹੈ, ਅਨਾਦਰ ਹੋ ਰਿਹਾ ਅਨਾਜ ਦਾ। ਖਾਸ ਕਰਕੇ ਚਾਵਲ, ਦਾਲਾਂ ਹੋ ਗਈਆਂ, ਕਣਕ ਦੇ ਦਾਣੇ ਹੋ ਗਏ, ਹਲਕਾ ਫੁਲਕਾ ਕਿਤੇ ਆਟਾ ਵੀ ਪਿਆ ਦੇਖਿਆ। ਸਾਨੂੰ ਪਤਾ ਹੈ ਕਿ ਇਹ ਸਭ ਸਾਡੀ ਭੁੱਖ ਮਾਰਦਾ ਹੈ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਦੋ ਵੇਲੇ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਜਿਹੜੇ ਅਨਾਜ ਦੇ ਲਈ ਤਰਸਦੇ ਨੇ, ਦਿਨ ਰਾਤ ਮਿਹਨਤਾਂ ਕਰਦੇ ਨੇ, ਤਾਂ ਬੰਦਾ ਇੱਕ ਟਾਈਮ ਦੀ ਰੋਟੀ ਜਿੰਨਾ ਜੁਗਾੜ ਕਰ ਸਕਦਾ। ਪਰ ਆਪਾਂ ਕੀ ਦੇਖਦੇ ਹਾਂ ਕਿ ਇਸ ਤਰ੍ਹਾਂ ਅਨਾਜ ਖਿਲਰਿਆ ਪਿਆ, ਲੋਕਾਂ ਦੇ ਪੈਰਾਂ ਦੇ ਥੱਲੇ ਆ ਰਿਹਾ। ਤੁਹਾਨੂੰ ਕਿਸੇ ਨੇ ਦੱਸਿਆ ਜਾਂ ਕਿਸੇ ਨੇ ਸਲਾਹ ਦਿੱਤੀ ਹੈ, ਤੁਹਾਡੀ ਸ਼ਰਧਾ ਹੈ, ਤੁਸੀਂ ਮੰਨਦੇ ਹੋ ਇਹਨਾਂ ਗੱਲਾਂ ਨੂੰ, ਤਾਂ ਉਸ ਤੁਸੀਂ ਥਾਂ ਦੀ ਚੋਣ ਇਸ ਤਰੀਕੇ ਨਾਲ ਕਰੋ ਕਿ ਉੱਥੇ ਤੁਸੀਂ ਪਾਓ ਜਿੱਥੇ ਕੋਈ ਲੰਘਦਾ ਟੱਪਦਾ ਨਾ ਹੋਵੇ। ਤੁਹਾਨੂੰ ਪਤਾ ਹੈ ਕਿ ਕੀੜੀਆਂ ਦਾ ਭੁਣ ਕਿੱਥੇ ਹੈ, ਤਾਂ ਉਸ ਤੋਂ ਥੋੜ੍ਹਾ ਜਿਹਾ ਆਸੇ-ਪਾਸੇ ਪਾ ਦਿਓ। ਜਿੱਥੇ ਮੈਂ ਦੇਖਿਆ ਉਹ ਖੇਤ ਦੇ ਨਾਲ ਲੱਗਦੀ ਜਗ੍ਹਾ ਸੀ, ਉੱਥੇ ਦੇ ਰਾਹੀ ਉੱਥੇ ਲੋਕ ਲੰਘਦੇ ਟੱਪਦੇ ਸੀ, ਲੋਕਾਂ ਦੇ ਵਾਹਨਾਂ ਥੱਲੇ ਆ ਰਿਹਾ ਸੀ, ਜਿਸ ਨਾਲ ਅਨਾਜ ਦਾ ਅਨਾਦਰ ਹੋ ਰਿਹਾ ਸੀ।
ਜੇ ਤੁਸੀਂ ਕੀੜਿਆਂ ਦੇ ਭੌਣ ਤੇ ਅਨਾਜ ਪਾਉਣਾ ਹੀ ਹੈ ਤਾਂ ਤੁਸੀਂ ਆਸੇ-ਪਾਸੇ ਦੇਖ ਕੇ ਪਾਓ, ਕਿਉਂਕਿ ਕੀੜਿਆਂ ਦੀ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਹੈ, ਉੱਥੋਂ ਆਪੇ ਅਨਾਜ ਲੈ ਲੈਣਗੇ। ਜੇਕਰ ਖਾਲਸਾ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਧੰਨ ਸਾਡੇ ਚੈਨਲ ਤੇ ਕਮੈਂਟ ਵਿੱਚ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।